ਨਵੀਂ ਜਿਹੜੀ ਮੈਂਟਲ ਹੈਲਥ ਪਾਲਿਸੀ ਹੈ, ਇਹ ਬਿਲਕੁਲ ਜਿਹੜੀ ਇਨਕਲੂਸਿਵ ਹੈ। ਇਹਦੇ ਕਾਰਨ ਕੀ ਹੈ ਕਿ ਸਾਨੂੰ ਨਵੀਂ ਮੈਂਟਲ ਹੈਲਥ ਪਾਲਿਸੀ ਕਿਉਂ ਲੈ ਕੇ ਆਉਣੀ ਪਈ? ਇੱਕ ਤਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਚੈਲੰਜ, ਜਿਵੇਂ ਪਹਿਲਾਂ ਆਪਰੇਸ਼ਨ ਸਿੰਦੂਰ ਹੋਇਆ ਤਾਂ ਬਾਰਡਰ ਦੇ ਦੋਨੋਂ ਪਾਸੇ ਹੀ ਲੋਕਾਂ ਨੂੰ ਸਟ੍ਰੈਸ ਹੁੰਦਾ ਉਹਦੇ ਨਾਲ ਵੀ, ਤੇ ਜਦੋਂ ਡਰੋਨਸ ਤੁਰੀਆਂ ਫਿਰਦੀਆਂ ਹੋਣ ਅਸਮਾਨ ਦੇ ਵਿੱਚ, ਜਦੋਂ ਉੱਪਰੋਂ ਮੋਰਟਰਸ ਗਿਰ ਰਹੇ ਹੋਣ, ਤੇ ਉਸ ਹਾਲਾਤ ਦੇ ਵਿੱਚ ਵੀ ਆਪਣੇ ਲੋਕ ਕੰਮ ਕਰ ਰਹੇ ਹੋਣ। ਉਸ ਤੋਂ ਬਾਅਦ ਜਿਹੜਾ ਬੜੇ ਡਿਵਾਸਟੇਟਿੰਗ, ਮੈਂ ਕਹੂੰਗਾ ਕਿ ਸਭ ਤੋਂ ਭੈੜੇ ਅੱਜ ਤੱਕ ਦੇ, ਜਿਹੜੀ ਮੇਰੀ ਮੈਮਰੀ ਦੇ ਵਿੱਚ, ਕਿਉਂਕਿ ਮੈਂ 1980, 1988, 1993 ਸਾਰੇ ਹੜ੍ਹਾਂ ਦੇ ਵਿੱਚ ਕਸ਼ਮੀਰ ਦੇ ਵਿੱਚ ਵੀ ਕੰਮ ਕੀਤਾ, ਬਟ ਇੰਨਾ ਲੰਬਾ ਸਮਾਂ ਹੜ੍ਹ ਚੱਲਣ ਵਾਲੇ ਹੜ੍ਹ ਮੈਂ ਨਹੀਂ ਦੇਖੇ ਕਦੇ, ਇੰਨੇ ਜ਼ਿਆਦਾ ਡਿਵਾਸਟੇਟਿੰਗ ਹੜ੍ਹ ਜਿਹੜੇ ਆ, ਜਿਹਦੇ ਵਿੱਚ ਇੰਨਾ ਜ਼ਿਆਦਾ ਡੈਮੇਜ ਹੋਇਆ ਹੋਵੇ। ਤੇ ਇਸ ਵਾਰੀ ਦਾ ਜਿਹੜਾ ਵਰਲਡ ਹੈਲਥ ਮੈਂਟਲ ਡੇ ਆ, ਉਹਦਾ ਥੀਮ ਵੀ ਇਹੀ ਆ ਕਿ ਜਿਹੜੀ ਮੈਂਟਲ ਹੈਲਥ ਹੈ in catastrophe and natural disasters। ਦੁਨੀਆ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ 13 ਕਰੋੜ ਲੋਕ ਹੈ, ਉਹ ਡਿਸਪਲੇਸਡ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੈਟਾਸਟ੍ਰਫੀ ਆਪਾਂ ਕਹਿ ਸਕਦੇ ਹਾਂ, ਜੋ ਗਜ਼ਾ ਵਿੱਚ ਹੋ ਰਿਹਾ ਉਹ ਕੈਟਾਸਟ੍ਰਫੀ ਹੈ, ਜੋ ਯੂਕਰੇਨ 'ਚ ਹੋ ਰਿਹਾ ਉਹ ਕੈਟਾਸਟ੍ਰਫੀ ਹੈ, ਔਰ ਜੋ ਪੰਜਾਬ ਦੇ ਵਿੱਚ ਹੋਇਆ ਉਹ ਇੱਕ worst kind of natural disaster ਹੈ। ਤੇ ਇਹੋ ਜਿਹੇ ਹਾਲਾਤ ਵਿੱਚ ਜਦੋਂ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਏ, ਜਿਵੇਂ ਲੋਕਾਂ ਦੀ ਫਸਲ ਤਾਂ ਗਈ, ਨਾਲ ਜ਼ਮੀਨ ਵੀ ਚਲੀ ਗਈ, ਜਾਂ ਤਾਂ ਜ਼ਮੀਨ ਰੁੜ੍ਹ ਗਈ ਤੇ ਜਾਂ ਉਹਦੇ ਉੱਪਰ ਸੈਂਡ ਇੰਨੀ ਜ਼ਿਆਦਾ ਆ ਗਈ ਕਿ ਉਹਦੇ 'ਚ ਫਸਲ ਨਹੀਂ ਹੋਏਗੀ, ਉਹ ਫਰਟਾਈਲ ਨਹੀਂ ਰਹੇਗੀ, ਉਹਨੂੰ ਦੁਬਾਰਾ ਤੋਂ ਮਿਹਨਤ ਕਰਨੀ ਪਏਗੀ। ਤੇ ਜਦੋਂ ਬੰਦਾ ਘਰ ਜਾਂਦਾ, ਉਹਦਾ ਘਰ ਜਾਂ ਗਿਰ ਗਿਆ ਜਾਂ ਡੈਮੇਜ ਹੋ ਗਿਆ, ਘਰ ਦਾ ਸਮਾਨ ਖਰਾਬ ਹੋ ਗਿਆ, ਤੇ ਜਿਹੜੇ ਉਹਦੇ ਦੁਧਾਰੂ ਪਸ਼ੂ ਸੀ, ਜੋ ਉਹਦੇ ਬੱਚਿਆਂ ਨੂੰ ਨਿਊਟ੍ਰੀਸ਼ਨ ਦਿੰਦੇ ਸੀ, ਉਹ ਵੀ ਚਲੀ ਗਈ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੀ ਮੈਂਟਲ ਹੈਲਥ ਹੈ, ਉਹਦੀ ਇੰਪੋਰਟੈਂਸ ਬਹੁਤ ਵੱਧ ਜਾਂਦੀ ਹੈ।